ਪਹਿਲਾਂ ਤੋਂ ਪੰਜਾਬ ਦੇ ਗਵਰਨਰ ਨੂੰ ਮਿਲਣ ਗਏ ਸੀਗੇ ਆਪਣੇ ਇੱਕ ਦੋ ਸਾਥੀਆਂ ਦੇ ਨਾਲ, ਜੋ ਬਾਹਰ ਨਿਕਲੇ ਤਾਂ ਉਹਨਾਂ ਨੇ ਆਉਂਦਿਆਂ ਨੇ ਮਤਲਬ ਕਿ ਇਹੋ ਜਿਹਾ ਪਟਾਕਾ ਹੀ ਚਲਾ ਦਿੱਤੇ ਉਹਨਾਂ ਨੇ, ਜਦੋਂ ਇਹ ਕਿਹਾ ਕਿ ਪੰਜਾਬ ਦੇ ਜੀ ਅਸੀਂ ਸੀਐਮ ਤਾਂ ਨਹੀਂ ਬਣੇ ਕਿਉਂਕਿ ਸਾਡੇ ਕੋਲ ਪੰਜ ਸੌ ਕਰੋੜ ਰੁਪਈਆ ਦੇਣ ਲਈ ਹੈ ਨਹੀਂ। ਸੋ ਉਹਨਾਂ ਨੇ ਹਾਲਾਂਕਿ ਉਹਨਾਂ ਨੇ ਗੱਲ ਨੂੰ ਬਦਲਣ ਦੀ ਕੋਸ਼ਿਸ਼ ਕੀਤੀ, ਪਰ ਡੈਮੇਜ ਵਾਸ ਆਲਰੇਡੀ ਡਨ। ਚਾਹੇ ਉਹ ਪ੍ਰਧਾਨ Raja Warring ਹੋਣ, ਐਲਓਪੀ ਪ੍ਰਤਾਪ ਬਾਜਵਾ ਹੋਣ, Sukhjinder Singh Randhawa ex home minister ਅੱਜ ਕੱਲ੍ਹ ਰਾਜਸਥਾਨ ਦੇ ਇੰਚਾਰਜ ਨੇ, ਤੇ ਚਾਹੇ ਉਹ ਐਕਸ ਸੀਐਮ ਚਰਨਜੀਤ ਚੰਨੀ ਹੋਣ, ਇਹ ਚਾਰ ਚਾਰਾਂ ਤਿੰਨ ਨਿਸ਼ਾਨੇ ਉਹਨਾਂ ਨੇ ਲਏ ਨੇ।
ਹਾਂਜੀ, ਚੰਨੀ ਹੋਣੀ।
ਤੇ ਕਿ ਜਿਹੜੇ ਕਾਂਗਰਸ ਦੇ ਪ੍ਰਧਾਨ Raja Warring, ਉਹਨਾਂ ਨੇ ਇੱਕ ਲੈਟਰ ਇਸ਼ੂ ਕੀਤੀ ਬੀਬੀ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਸਸਪੈਂਡ ਕਰ, ਉਹਦੀ ਪ੍ਰਾਇਮਰੀ ਮੈਂਬਰਸ਼ਿਪ ਸਸਪੈਂਡ ਕਰ ਦਿੱਤੀ। ਇਹੀ ਗੱਲਾਂ ਕਰਕੇ ਕਿ
ਨਹੀਂ, ਪਰ ਉਹ ਤਾਂ ਉਹ ਤਾਂ ਕਹਿੰਦੇ ਜੀ ਮੈਂ ਕਿਸੇ ਰਾਜੇ ਰੂਜੇ ਨੂੰ ਪ੍ਰਧਾਨ ਮੰਨਦੀ ਨਹੀਂ ਆ।
ਜੀ ਉਹਨਾਂ ਉਹਨਾਂ ਨੇ ਮੰਨ ਕਿਹਾ ਕਿ ਵੈਸੇ ਉਹ ਉਹਨਾਂ ਨੇ ਕਿਹਾ ਮੈਂ ਮੰਨਦੀ ਨਹੀਂ ਹੈ ਕਿ ਤਾਂ ਦੇਖੋ, ਸੋ ਇਹ ਲੱਗ ਰਿਹਾ ਕਿ ਬੀਬੀ ਨਵਜੋਤ ਕੌਰ ਸਿੱਧੂ ਇਸ ਵੇਲੇ ਜਿਵੇਂ ਇੱਕ ਬੱਸ ਹੁੰਦੀ ਹੈ ਨਾ ਕਿ ਬਿਲਕੁਲ ਬੇਲਗਾਮ ਹੋਈ ਹੈ, ਜਿਹੜਾ ਵੀ ਮੂਹਰੇ ਆ ਰਿਹਾ ਉਹਨੂੰ ਕੁਚਲੀ ਜਾ ਰਹੇ ਨੇ।
ਠੀਕ ਹੈ, ਤੇ ਬਾਕੀ ਦੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਵੱਲੋਂ ਵੀ ਮੋਰਚਾ ਖੋਲ੍ਹਿਆ ਗਿਆ ਇਸ ਗੱਲ ਨੂੰ ਲੈ ਕੇ, ਈਵਨ ਕਾਫੀ ਵੱਡੇ ਪੈਮਾਨੇ ਦੇ ਉੱਤੇ ਪ੍ਰੈਸ ਕਾਨਫਰੰਸਿਸ ਵਗੈਰਾ ਕੀਤੀਆਂ ਜਾ ਰਹੀਆਂ ਨੇ।
ਨਹੀਂ ਦੇਖੋ, ਨਹੀਂ ਬਾਕੀ ਪਾਰਟੀ ਦੇ ਵਿੱਚ ਤਾਂ ਬਿਲਕੁਲ।
ਅਕਾਲੀ ਦਲ ਪ੍ਰਧਾਨ Sukhbir Singh Badal ਸਾਹਿਬ ਧੱਕੀ ਤੁਰੇ ਜਾਂਦੇ ਆ, ਪੰਜਾਬੀ 'ਚ ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਬਾਕੀਆਂ ਨੂੰ ਖੂੰਜੇ ਲਾਉਣ ਦੀ ਪੂਰੀ ਪੂਰੀ ਤਿਆਰੀ ਕਰ ਲਈ ਉਹਨਾਂ ਨੇ, ਆਪਣੀ ਸੀਟ ਵੀ ਅਨਾਉਂਸ ਕਰ ਦਿੱਤੀ ਤੇ ਬਾਜੀ ਮਾਰ ਗਏ, ਤੇ ਕਹਿੰਦੇ ਵੀ ਮੋਰਚਾ ਖੋਲ੍ਹ ਲਿਆ ਉਹਨਾਂ ਨੇ ਵੀ।